ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਵਕੀਲ ਦੇ ਵੱਲੋਂ ਸੁਣਾ ਦਿੱਤੀ ਵੱਡੀ ਖੁਸ਼ੀ ਦੀ ਖਬਰ। ਐਨਐਸਏ ਖਤਮ ਹੋਣ ਤੋਂ ਬਾਅਦ ਅਸਾਮ ਦੀ ਦਿਬੜੂਗੜ੍ਹ ਜੇਲ੍ਹ ਚੋਂ ਪੰਜਾਬ ਲਿਆਂਦੇ ਗਏ ਸੀ ਅੰਮ੍ਰਿਤਪਾਲ ਸਿੰਘ ਦੇ ਸਾਥੀ, ਜਿਨ੍ਹਾਂ ਨੂੰ ਕਿ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕੋਰਟ ਨੇ ਵੱਲੋਂ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ, ਜੋ ਪਟਿਆਲਾ ਤੇ ਬਠਿੰਡਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਹੁਣ ਜੋ ਵਕੀਲ ਨੇ ਲਗਾਤਾਰ ਇਸ ਮਾਮਲੇ ਨੂੰ ਦੇਖ ਰਹੇ ਨੇ, ਇਮਾਨ ਸਿੰਘ ਖਾਰਾ, ਉਹਨਾਂ ਦੇ ਵੱਲੋਂ ਖੁਸ਼ੀ ਦੀ ਖਬਰ ਕਿਹੜੀ ਸੁਣਾਈ ਗਈ ਆ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸਾਰੇ ਜਿਹੜੇ ਸਿੰਘ ਨੇ ਉਹ ਕਿਸ ਤਰੀਕੇ ਦੀ ਹਾਲਾਤ ਦੇ ਵਿੱਚ ਨੇ। ਆਸਾਮ ਦੀ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਸੀ ਉਦੋਂ ਤਾਂ ਹਾਲਾਤ ਜਿਹੜੇ ਸੀ ਸਭ ਦੇ ਸਾਹਮਣੇ ਸੀ, ਤਾਂ ਹੁਣ ਪਟਿਆਲਾ ਤੇ ਬਠਿੰਡਾ ਦੀ ਜੇਲ੍ਹ ਦੇ ਵਿੱਚ ਜੋ ਸਿੰਘ ਨੇ ਉਹਨਾਂ ਦੀ ਹਾਲਤ ਕੀ ਆ, ਹਾਲਾਤ ਕੀ ਨੇ, ਕਿਸ ਤਰੀਕੇ ਨਾਲ ਪੂਰੀ ਗੱਲਬਾਤ ਤੁਹਾਨੂੰ ਇਮਾਨ ਸਿੰਘ ਖਾਰਾ, ਜੋ ਕਿ ਉਹਨਾਂ ਦੇ ਵਕੀਲ ਨੇ, ਉਹਨਾਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਸੈਂਟਰਲ ਜੇਲ੍ਹ ਪਟਿਆਲੇ ਵਿਖੇ ਆਏ ਸੀ ਤੇ ਡਿਬਰੂਗੜ੍ਹ ਤੋਂ ਆਏ ਹੋਏ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਗੁਰਿੰਦਰਪਾਲ ਸਿੰਘ ਔਜਲਾ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਬੀਤੇ ਦਿਨੀ ਸੈਂਟਰਲ ਜੇਲ੍ਹ ਬਠਿੰਡਾ ਵਿਖੇ ਜੋ ਡਿਬਰੂਗੜ੍ਹ ਤੋਂ ਸਿੰਘ ਆਏ ਨੇ, ਚਾਚਾ ਹਰਜੀਤ ਸਿੰਘ ਜੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਅਤੇ ਭਾਈ ਬਸੰਤ ਸਿੰਘ ਦੌਲਤਪੁਰਾ, ਉਹ ਵੀ ਸਾਰੀ ਚੜ੍ਹਦੀ ਕਲਾ ਵਿੱਚ ਨੇ। ਭਾਈ ਵਰਿੰਦਰ ਸਿੰਘ ਫੌਜੀ, ਉਹਨਾਂ ਨੂੰ ਵੀ ਕੁਝ ਦਿਨ ਪਹਿਲਾਂ ਡਿਬਰੂਗੜ੍ਹ ਤੋਂ ਲਿਆਏ ਸੀ, ਉਹਨਾਂ ਦਾ ਵੀ ਅੱਜ ਰਿਮਾਂਡ ਹੈ ਜੋ ਮੁਕੰਮਲ ਹੋ ਚੁੱਕਿਆ ਹੈ। ਉਹਨਾਂ ਨੂੰ ਵੀ ਇਹਨਾਂ ਜੇਲ੍ਹਾਂ ਵਿੱਚੋਂ ਕਿਤੇ ਜੋ ਟ੍ਰਾਂਸਫਰ ਕਰਨਗੇ। ਤੇ ਹੁਣ ਅਗਲੇ ਦਿਨਾਂ ਦੇ ਵਿੱਚ ਉਮੀਦ ਹੈ ਕਿ ਜੋ ਭਾਈ ਪੱਪਲਪ੍ਰੀਤ ਸਿੰਘ, ਉਹਨਾਂ ਦੀ ਐਨਐਸਏ ਵੀ ਸਮਾਪਤ ਹੋਵੇਗੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਵੀ ਜਿਹੜੀ ਐਨਐਸਏ ਹੈ ਉਹ ਛੇਤੀ ਸਮਾਪਤ ਹੋਵੇਗੀ ਤੇ ਸਾਰੇ ਜਿਹੜੇ ਸਿੰਘ ਨੇ ਉਹ ਪੰਜਾਬ ਦੀ ਧਰਤੀ ਤੇ ਪਹੁੰਚਣਗੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਸੈਂਟਰਲ ਜੇਲ੍ਹ ਪਟਿਆਲੇ ਵਿਖੇ ਆਏ ਸੀ ਤੇ ਡਿਬਰੂਗੜ੍ਹ ਤੋਂ ਆਏ ਹੋਏ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਗੁਰਿੰਦਰਪਾਲ ਸਿੰਘ ਔਜਲਾ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਬੀਤੇ ਦਿਨੀ ਸੈਂਟਰਲ ਜੇਲ੍ਹ ਬਠਿੰਡਾ ਵਿਖੇ ਜੋ ਡਿਬਰੂਗੜ੍ਹ ਤੋਂ ਸਿੰਘ ਆਏ ਨੇ, ਚਾਚਾ ਹਰਜੀਤ ਸਿੰਘ ਜੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਅਤੇ ਭਾਈ ਬਸੰਤ ਸਿੰਘ ਦੌਲਤਪੁਰਾ, ਉਹ ਵੀ ਸਾਰੀ ਚੜ੍ਹਦੀ ਕਲਾ ਵਿੱਚ ਨੇ। ਭਾਈ ਵਰਿੰਦਰ ਸਿੰਘ ਫੌਜੀ, ਉਹਨਾਂ ਨੂੰ ਵੀ ਕੁਝ ਦਿਨ ਪਹਿਲਾਂ ਡਿਬਰੂਗੜ੍ਹ ਤੋਂ ਲਿਆਏ ਸੀ, ਉਹਨਾਂ ਦਾ ਵੀ ਅੱਜ ਰਿਮਾਂਡ ਹੈ ਜੋ ਮੁਕੰਮਲ ਹੋ ਚੁੱਕਿਆ ਹੈ। ਉਹਨਾਂ ਨੂੰ ਵੀ ਇਹਨਾਂ ਜੇਲ੍ਹਾਂ ਵਿੱਚੋਂ ਕਿਤੇ ਜੋ ਟ੍ਰਾਂਸਫਰ ਕਰਨਗੇ। ਤੇ ਹੁਣ ਅਗਲੇ ਦਿਨਾਂ ਦੇ ਵਿੱਚ ਉਮੀਦ ਹੈ ਕਿ ਜੋ ਭਾਈ ਪੱਪਲਪ੍ਰੀਤ ਸਿੰਘ, ਉਹਨਾਂ ਦੀ ਐਨਐਸਏ ਵੀ ਸਮਾਪਤ ਹੋਵੇਗੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਵੀ ਜਿਹੜੀ ਐਨਐਸਏ ਹੈ ਉਹ ਛੇਤੀ ਸਮਾਪਤ ਹੋਵੇਗੀ ਤੇ ਸਾਰੇ ਜਿਹੜੇ ਸਿੰਘ ਨੇ ਉਹ ਪੰਜਾਬ ਦੀ ਧਰਤੀ ਤੇ ਪਹੁੰਚਣਗੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਸੈਂਟਰਲ ਜੇਲ੍ਹ ਪਟਿਆਲੇ ਵਿਖੇ ਆਏ ਸੀ ਤੇ ਡਿਬਰੂਗੜ੍ਹ ਤੋਂ ਆਏ ਹੋਏ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਗੁਰਿੰਦਰਪਾਲ ਸਿੰਘ ਔਜਲਾ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਬੀਤੇ ਦਿਨੀ ਸੈਂਟਰਲ ਜੇਲ੍ਹ ਬਠਿੰਡਾ ਵਿਖੇ ਜੋ ਡਿਬਰੂਗੜ੍ਹ ਤੋਂ ਸਿੰਘ ਆਏ ਨੇ, ਚਾਚਾ ਹਰਜੀਤ ਸਿੰਘ ਜੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਅਤੇ ਭਾਈ ਬਸੰਤ ਸਿੰਘ ਦੌਲਤਪੁਰਾ, ਉਹ ਵੀ ਸਾਰੀ ਚੜ੍ਹਦੀ ਕਲਾ ਵਿੱਚ ਨੇ। ਭਾਈ ਵਰਿੰਦਰ ਸਿੰਘ ਫੌਜੀ, ਉਹਨਾਂ ਨੂੰ ਵੀ ਕੁਝ ਦਿਨ ਪਹਿਲਾਂ ਡਿਬਰੂਗੜ੍ਹ ਤੋਂ ਲਿਆਏ ਸੀ, ਉਹਨਾਂ ਦਾ ਵੀ ਅੱਜ ਰਿਮਾਂਡ ਹੈ ਜੋ ਮੁਕੰਮਲ ਹੋ ਚੁੱਕਿਆ ਹੈ। ਉਹਨਾਂ ਨੂੰ ਵੀ ਇਹਨਾਂ ਜੇਲ੍ਹਾਂ ਵਿੱਚੋਂ ਕਿਤੇ ਜੋ ਟ੍ਰਾਂਸਫਰ ਕਰਨਗੇ। ਤੇ ਹੁਣ ਅਗਲੇ ਦਿਨਾਂ ਦੇ ਵਿੱਚ ਉਮੀਦ ਹੈ ਕਿ ਜੋ ਭਾਈ ਪੱਪਲਪ੍ਰੀਤ ਸਿੰਘ, ਉਹਨਾਂ ਦੀ ਐਨਐਸਏ ਵੀ ਸਮਾਪਤ ਹੋਵੇਗੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਵੀ ਜਿਹੜੀ ਐਨਐਸਏ ਹੈ ਉਹ ਛੇਤੀ ਸਮਾਪਤ ਹੋਵੇਗੀ ਤੇ ਸਾਰੇ ਜਿਹੜੇ ਸਿੰਘ ਨੇ ਉਹ ਪੰਜਾਬ ਦੀ ਧਰਤੀ ਤੇ ਪਹੁੰਚਣਗੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਤੁਸੀਂ ਸੁਣਿਆ, ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਜੋ ਵੀ ਸਾਰੇ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਐਨਐਸਏ ਖਤਮ ਹੋਣ ਤੋਂ ਬਾਅਦ ਪੰਜਾਬ ਲਿਆਂਦੇ ਸੀ, ਜੋ ਬਠਿੰਡਾ ਤੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਨੇ, ਉਹ ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਚੜ੍ਹਦੀ ਕਲਾ ਦੇ ਵਿੱਚ ਸਿੰਘ ਹਮੇਸ਼ਾ ਹੀ ਰਹਿੰਦੇ ਨੇ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਵੀ ਜਲਦੀ ਹੀ ਜਿਹੜੇ ਕਹਿੰਦੇ ਪੰਜਾਬ ਆਉਣਗੇ। ਤਾਂ ਅੰਮ੍ਰਿਤਪਾਲ ਸਿੰਘ ਦੀ ਵੀ ਐਨਐਸਏ ਜਿਹੜੀ ਖਤਮ ਹੋ ਚੁੱਕੀ ਆ, ਤਾਂ ਆਖਰ ਕਦੋਂ ਤੱਕ ਅੰਮ੍ਰਿਤਪਾਲ ਸਿੰਘ ਪੰਜਾਬ ਆਉਂਦੇ ਨੇ? ਕਿਉਂਕਿ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਕੀ ਸਾਥੀ ਜਿਹੜੇ ਪੰਜਾਬ ਲਿਆਂਦੇ ਗਏ, ਪਰ ਅੰਮ੍ਰਿਤਪਾਲ ਸਿੰਘ ਪਪਲਪ੍ਰੀਤ ਜਿਹੜੇ ਹਾਲੇ ਤੱਕ ਵੀ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਤਾਂ ਕਦੋਂ ਤੱਕ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਆ, ਕਦੋਂ ਤੱਕ ਉਹ ਪੰਜਾਬ ਆਉਂਦੇ ਨੇ, ਕਦੋਂ ਤੱਕ ਬਾਕੀ ਸਾਥੀ ਜਿਹੜੇ ਨੇ ਹੁਣ ਜੇਲ੍ਹ ਦੇ ਵਿੱਚ ਨੇ, ਅਜਨਾਲਾ ਕਾਂਡ ਜਿਹੜਾ ਹੋਇਆ ਸੀ ਉਸ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਆ, ਕਦੋਂ ਤੱਕ ਇਹਨਾਂ ਸਾਰੇ ਮਾਮਲਿਆਂ ਦੇ ਵਿੱਚੋਂ ਰਿਹਾ ਹੋ ਕੇ ਦੁਬਾਰਾ ਤੋਂ ਖਾਲਸਾ ਬਹੀਰ ਸ਼ੁਰੂ ਕਰਨਗੇ, ਦੁਬਾਰਾ ਤੋਂ ਬਹੀਰਾ ਕੱਤਣਗੇ? ਕਿਉਂਕਿ ਅੰਮ੍ਰਿਤਪਾਲ ਜੇਲ੍ਹ ਦੇ ਅੰਦਰ ਬੈਠੇ ਐਮਪੀ ਬਣ ਚੁੱਕੇ, ਪਰ ਹਰ ਕੋਈ ਚਾਹੁੰਦਾ ਕਿ ਉਹਨਾਂ ਨੂੰ ਉਹ ਸੰਸਦ ਦੇ ਵਿੱਚ ਦੇਖਣਾ ਚਾਹੁੰਦੇ ਨੇ। ਹਰ ਕੋਈ ਚਾਹੁੰਦਾ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ ਐਮਪੀ ਅੰਮ੍ਰਿਤਪਾਲ ਸਿੰਘ, ਹਰ ਕੋਈ ਚਾਹੁੰਦਾ ਕਿ ਪੰਜਾਬ ਦੀ ਆਵਾਜ਼ ਚੱਕੇ, ਹਰ ਕੋਈ ਚਾਹੁੰਦਾ ਕਿ ਜਿਹੜੇ ਮੁੱਦੇ ਅੱਜ ਤੱਕ ਨਹੀਂ ਉੱਠੇ ਉਹ ਮੁੱਦਿਆਂ ਨੂੰ ਉਠਾਵੇ। ਖਾਲਸਾ ਜੀ ਜਿਹੜੇ ਨੇ ਅੰਮ੍ਰਿਤਪਾਲ ਸਿੰਘ, ਉਹ ਕਦੋਂ ਤੱਕ ਆਖਰ ਬਾਹਰ ਆਉਂਦੇ ਨੇ, ਇਸ ਦੇ ਉੱਤੇ ਨਜ਼ਰਾਂ ਰਹਿਣਗੀਆਂ।